ਐਕਚੁਅਲੀ ਅਪ੍ਰੈਲ ਦੇ ਵਿੱਚ ਮੈਂ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਈ ਸੀ ਐਂਡ ਜੋ ਵੀ ਇਹਨਾਂ ਦੇ ਚਾਰਜ ਸੀ ਜੋ ਵੀ ਇਹਨਾਂ ਨੇ ਫੀਸ ਮੈਨੂੰ ਪੇ ਕਰਨ ਨੂੰ ਕਿਹਾ ਮੈਂ ਉਹ ਕੀਤੀ ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਮਈ ਔਰ ਜੂਨ ਦੀਆਂ ਫਿਰ ਮੈਨੂੰ ਜੁਲਾਈ ਵਿੱਚ ਇੱਕ ਮੈਸੇਜ ਆਂਦਾ ਹੈ ਕਿ ਆਪਣੇ ਵਿੱਚ ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰवानी ਆ ਮੈਂ ਉਹਨਾਂ ਨੂੰ ਆਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬੰਦੀ ਤੇ ਉਸ ਤੋਂ ਬਾਅਦ ਮੇਰੀ ਵੱਡੀ ਗੁੜੀਆ ਵੀ ਉੱਥੇ ਦਲੀਅਨ ਇੰਟਰਨੈਸ਼ਨਲ ਮেইন ਸਕੂਲ ਪੜਦੀ ਆ ਮੈਂ ਲੈਂਸੀ ਮੈਡਮ ਕੋ ਗਈ ਜੋ ਉਥੇ ਦੇ ਇਨਚਾਰਜ ਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬੰਦੀ ਜਿੰਨੀ ਕੀ ਤੁਸੀਂ ਮੈਨੂੰ ਭੇਜੀ ਆ ਉਹ ਕਹਿੰਦੇ ਕੋਈ ਨਹੀਂ ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਆ ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ 25000 ਸਮਥਿੰਗ ਦਾ ਜਦ ਕਿ ਉਹ ਵੀ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਸੀ ਮੈਂ ਫਿਰ ਓਬਜੈਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ ਕਿ ਇਹ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਆ ਕਿਉਂਕਿ ਮੇਰੀ ਬੱਚੀ ਦੀ ਬੰਦੀ ਮੰਥਲੀ ਫੀਸ ਜੋ ਉਹ 2900 ਆ ਓਨਲੀ ਤੇ ਉਸ ਤੋਂ ਬਾਅਦ ਮੈਨੂੰ ਹੁਣ 15 ਜਾਂ 16 ਤਰੀਕ ਨੂੰ ਮੈਸੇਜ ਆਂਦਾ ਆ ਕਿ 41500 ਫੀਸ ਤੁਸੀਂ ਡਿਪੋਜ਼ਿਟ ਕਰਵਾਓ ਉਹ ਵੀ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਸੀ ਤੇ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਮੇਰੀ ਕਰੈਕਟ ਫੀਸ ਮੈਨੂੰ ਭੇਜੀ ਜਾਵੇ ਕਿ ਤਾਂ ਜੋ ਮੈਂ ਉਹਨੂੰ ਡਿਪੋਜ਼ਿਟ ਕਰਵਾ ਸਕਾਂ ਕਿ ਜੋ ਵੀ ਮੇਰੀ ਬੰਦੀ ਫੀਸ ਆ ਸਿਰਫ ਮੈਨੂੰ ਉਹੀ ਦੱਸੀ ਜਾਵੇ ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਤੇ ਇੱਕ ਦਿਨ ਮੈਂ ਆਪਣੀ ਬੱਚੀ ਨੂੰ 26 ਤਰੀਕ ਨੂੰ ਲੈਣ ਜਾਂਦੀ ਆ ਤਾਂ ਮੈਨੂੰ ਪੂਜਾ ਮੈਮ ਕਹਿੰਦੇ ਆ ਜੋ ਮੇਰੀ ਬੱਚੀ ਦੀ ਕਲਾਸ ਇਨਚਾਰਜ ਆ ਕਿ ਕੱਲ ਤੋਂ ਤੁਹਾਡੀ ਬੱਚੀ ਦੀ ਕੋਈ ਐਂਟਰੀ ਨਹੀਂ ਸਕੂਲ ਵਿੱਚ ਮੈਂ ਚੁੱਪਚਾਪ ਆਪਣੀ ਬੱਚੀ ਨੂੰ ਲੈ ਕੇ ਉੱਥੋਂ ਆ ਜਾਂਦੀ ਆ ਜਦੋਂ 27 ਤਰੀਕ ਨੂੰ ਮੈਂ ਆਪਣੀ ਬੱਚੀ ਨੂੰ ਮਾਰਨਿੰਗ ਛੱਡਣ ਜਾਂਦੀ ਆ ਅਜੇ ਮੈਂ ਐਂਟਰ ਕਰਦੀ ਹੀ ਆ ਕਿ ਉੱਥੇ ਦੀ ਮੈਡਮ ਕਵਿਤਾ ਮੈਡਮ ਆ ਜੋ ਉੱਥੇ ਦੀ ਇਨਚਾਰਜ ਆ ਹੁਸ਼ਿਆਰਪੁਰ ਦੀ ਰਹਿਣ ਵਾਲੀ ਆ ਉਹ ਮੈਨੂੰ ਕਹਿੰਦੀ ਆ ਕਿ ਆਪਣੇ ਬੱਚੇ ਨੂੰ ਇੱਥੋਂ ਚੁੱਕ ਤੇ ਚਲ ਜਾ ਮੈਂ ਉਹਨਾਂ ਨੂੰ ਕਹਿੰਦੀ ਮੈਮ ਤੁਸੀਂ ਲੈਂਗੁਏਜ ਕਿੱਦਾਂ ਦੀ ਬੋਲ ਰਹੀਆਂ ਜੇ ਕੋਈ ਫੀਸ ਦਾ ਇਸ਼ੂ ਆ ਤੁਸੀਂ ਮੈਨੂੰ ਸੋਲਵ ਕਰੋ ਕਿ ਬੱਚੇ ਦਾ ਰਾਈਟ ਹੈ ਪੜ੍ਹਨਾ ਬੱਚਾ ਇਸੇ ਸਕੂਲ ਪੜ੍ਹੇਗਾ ਬੱਚੇ ਨੂੰ ਕਲਾਸ ਵਿੱਚ ਲੈ ਕੇ ਜਾਓ ਉਹ ਕਹਿੰਦੇ ਨਹੀਂ ਤੂੰ ਆਪਣਾ ਬੱਚਾ ਚੁੱਕ ਤੇ ਇੱਥੋਂ ਦਫਾ ਹੋਵੋ ਉਸ ਦੇ ਬਾਵਜੂਦ ਵੀ ਮੈਂ ਬਹੁ ਪੇਸ਼ੈਂਸ ਰੱਖੀ ਮੈਂ ਕੋਈ ਬਦਤਮੀਜ਼ੀ ਨਹੀਂ ਉਹਨਾਂ ਦੇ ਨਾਲ ਕੀਤੀ ਮੈਂ ਜਦੋਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਚਲੀ ਗਈ ਤੇ ਮੈਂ ਜਸਟ ਆਪਣੀ ਐਕਟਿਵ ਵੌਇਸ ਟਰਨ ਕਰ ਰਹੀ ਸੀ ਆਉਣ ਵਾਸਤੇ ਤਾਂ ਮੇਰੇ ਬੱਚੇ ਦੀ ਰੋਂਦੀ ਆਵਾਜ਼ ਆਂਦੀ ਆ ਜਦੋਂ ਉਹ ਮੇਰੇ ਬੱਚੇ ਨੂੰ ਕੜੀਸਕੇ ਬਾਹਰ ਲੈ ਕੇ ਆਂਦੇ ਹੱਥ ਤੋਂ ਫੜਕੇ ਉਹਨੂੰ ਵਾਜਿਦੋ ਫੜਕੇ ਬਹੁ ਬੁਰੀ ਤਰ੍ਹਾਂ ਉਹਨੂੰ ਕਢਿਸਿਆ ਜਾਂਦਾ ਆ ਦੈਨ ਸੜਕ ਤੇ ਛੱਡ ਦਿੱਤਾ ਜਾਂਦਾ ਆ ਉਸ ਉਸ ਵਕਤ ਮੈਂ ਥੋੜੀ ਵੀਡੀਓ ਬਣਾਈ ਉਹਨਾਂ ਦੀ ਬਾਹਰ ਕੱਢਦੇ ਆਂਦੀ ਮਿਸ ਬਿਹੇਵ ਕਰਦੇ ਆਂਦੀ ਇਵਨ ਮੇਰੀ ਗੁੜੀਆ ਦਾ ਬੈਗ ਵੀ ਸੁੱਟਣ ਵਾਲੇ ਸੀ ਬਾਹਰ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੈਂ ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਉਹ ਕੈਮਰੇ ਅੱਗੇ ਕਰੋ ਜੇ ਫੀਸ ਨਹੀਂ ਪੇ ਹੋਣ ਕਾਰਨ ਜਾਂ ਤੁਹਾਡੀ ਮਿਸਟੇਕ ਦੇ ਕਾਰਨ ਕੋਈ ਵੀ ਗੱਲ ਹੋ啊 ਤਾਂ ਤੁਸੀਂ ਤੁਹਾਡੇ ਕੋਲ ਰਾਈਟ ਨਹੀਂ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਸੜਕ ਤੇ ਸੱਟੋ ਉਹ ਸਿਰਫ 4 ਸਾਲ ਦਾ ਮਾਸੂਮ ਬੱਚਾ ਹੈ ਉਹਨਾਂ ਨੂੰ ਕੋਈ ਰਾਈਟ ਨਹੀਂ ਕਿ ਮੇਰੇ ਬੱਚੇ ਨੂੰ ਬਾਹਰ ਸੱਟਣਗੇ ਉਸ ਤੋਂ ਬਾਅਦ ਸਿਰ ਮੈਂ ਵੀਡੀਓ ਬਣਾ ਕੇ ਆਪਣੇ ਘਰ ਆ ਜਾਂਦੀ ਹਾਂ ਕਿਉਂਕਿ ਮੇਰੇ ਹਸਬੰਡ ਉਸ ਵੇਲੇ ਤਾਂ ਮਤਲਬ ਕਿਤੇ ਗਏ ਹੋਏ ਸੀਗੇ ਆਪਣੇ ਆਫਿਸ ਦੇ ਕੰਮ ਤੇ ਦੂਸਰੇ ਦਿਨ ਆਪਾਂ ਫਿਰ ਬੱਚੇ ਛੱਡਣ ਜਾਂਦੇ ਹਾਂ ਤੇ ਉਹ ਕਵਿਤਾ ਮੈਡਮ ਸਾਡੇ ਨਾਲ ਫਿਰ ਮਿਸਬੀਹੇਵ ਕਰਦੇ ਆਂ ਕਿ ਆਪਣੇ ਬੱਚੇ ਨੂੰ ਲੈ ਜਾਓ ਇੱਥੋਂ ਅਸੀਂ ਐਂਟਰੀ ਨਹੀਂ ਕਰਾਂਗੇ ਫਿਰ ਉਸ ਤੋਂ ਬਾਅਦ ਲੇਨ ਸੀ ਮੈਡਮ ਨੇ ਸਾਨੂੰ ਮੇਨ ਸਕੂਲ ਦੇ ਜੋ ਇਨਚਾਰਜ ਉਹ ਸਾਨੂੰ ਆਫਿਸ ਦੇ ਵਿੱਚ ਬੁਲਾਉਂਦੇ ਆ 5 ਮਿੰਟ ਚੋ ਆ ਜਾਂਦੇ ਆ ਤੇ ਸਾਡੇ ਉੱਥੇ ਮਤਲਬ ਸਾਨੂੰ ਸਮਝਾਇਆ ਜਾਂਦਾ ਹੈ ਜਾਂ ਮਨਾਇਆ ਜਾਂਦਾ ਹੈ ਕਿ ਤੁਸੀਂ ਮਾਮਲੇ ਨੂੰ ਇੱਥੇ ਰਫਾ-ਦਫਾ ਕਰ ਲਓ ਆਫਿਸ ਦੇ ਅੰਦਰ ਮੈਂ ਮੈਂ ਕੁਝ ਹੱਦ ਤੱਕ ਮੰਨ ਵੀ ਗਈ ਸੀ ਕਿ ਚਲੋ ਬੈਠ ਕੇ ਮਾਮਲਾ ਸੁਲਝਾ ਲੈਂਦੇ ਆ ਪਰ ਮੇਰੇ ਹਸਬੰਦ ਨਹੀਂ ਮੰਨਦੇ ਕਿਉਂਕਿ ਇਸ ਬੱਚੇ ਨਾਲ ਕ੍ਰਾਈਮ ਹੋਇਆ ਸੀਗਾ ਇਹਦੇ ਵਿੱਚ ਕੋਈ ਕੰਪਰਮਾਈਜ਼ ਨਹੀਂ ਤੇ ਅਸੀਂ ਆ ਗਏ ਉਲਟਾ ਫਿਰ 2 ਕ ਘੰਟੇ ਬਾਅਦ ਮੇਰੇ ਸ਼ੋਰੂਮ 'ਚ ਪੁਲਿਸ ਆਂਦੀ ਆ ਕਿ ਸਕੂਲ ਵਾਲਿਆਂ ਨੇ ਦਿੱਲੀ ਇੰਟਰਨੈਸ਼ਨਲ ਸਕੂਲ ਵਾਲਿਆਂ ਨੇ ਕਵਿਤਾ ਮੈਡਮ ਨੇ ਤੁਹਾਡੇ ਖਿਲਾਫ ਜੋ ਆ ਉੱਥੇ ਮਤਲਬ ਸ਼ਿਕਾਇਤ ਕੀਤੀ ਆ ਕਿ ਤੁਸ ਤੁਹਾਨੂੰ ਥਾਣੇ ਆਣਾ ਪੈਣਾ ਆ ਤੇ ਜਦੋਂ ਆਪਾਂ ਥਾਣੇ ਗਏ ਤਾਂ ਮੈਮ ਕਹਿੰਦੇ ਕਿ ਇਹਨਾਂ ਨੇ ਮੇਰੇ ਕੈਰੇਕਟਰ ਦੇ ਬਾਰੇ ਟਿੱਪਣੀ ਕੀਤੀ ਆ ਮੈਂ ਮੈਮ ਨੂੰ ਉਸ ਵਕਤ ਐਸਐਚਓ ਸਾਹਿਬ ਨੂੰ ਵੀ ਮੈਮ ਨੂੰ ਵੀ ਏਐਸਆਈ ਨੂੰ ਵੀ ਸਾਰਿਆਂ ਨੂੰ ਮੈਂ ਇਹੀ ਕਿਹਾ ਕਿ ਜੇਕਰ ਮੈਂ ਕਿ ਜੇਕਰ ਮੈਂ ਇਹਨਾਂ ਦੇ ਕੈਰੈਕਟਰ ਬਾਰੇ ਜਾਂ ਇਹਨਾਂ ਦੀ ਪਰਸਨਲ ਲਾਈਫ ਨੂੰ ਲੈ ਕੇ ਕੋਈ ਵੀ ਟਿੱਪਣੀ ਕੀਤੀ ਆ ਉਹ ਮੈਡਮ ਵਾਰ-ਵਾਰ ਕਹਿ ਰਹੇ ਸੀ ਆਈ ਹੈਵ ਵੀਡੀਓ ਐਂਡ ਆਡੀਓ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਆਓ ਮੈਂ ਪੂਰਾ ਹੁਸ਼ਿਆਰਪੁਰ ਦਾ ਮੀਡੀਆ ਬੁਲਾਵਾਂਗੀ ਔਰ ਮੈਂ ਤੇਰੇ ਪੈਰ ਪਾਵਾਂਗੀ ਜੇ ਮੈਂ ਤੇਰੇ ਕੈਰੈਕਟਰ ਬਾਰੇ ਕੋਈ ਵੀ ਟਿੱਪਣੀ ਕੀਤੀ ਹੋਵੇ ਉਹ ਸਾਨੂੰ ਇੰਨਾ ਕ ਕੰਪੈਲ ਕਰਦੇ ਆ ਉਲਟਾ ਪਰਚਾ ਤੁਹਾਡੇ ਖਿਲਾਫ ਹੋਣਾ ਆ ਜੇ ਤੁਸੀਂ ਆਵਾਜ਼ ਉਠਾਈ ਤੇ ਬਹੁਤ ਵੰਦੀ ਸਾਨੂੰ ਕੋਸ਼ਿਸ਼ ਕਰਦੇ ਆ ਕਿ ਵਕੀਲ ਪੈਸੇ ਬਹੁਤ ਲੈਂਦੇ ਆ ਇਦਾਂ ਹੋ ਜਾਣਾ ਉਦਾਂ ਹੋ ਜਾਣਾ ਮੈਂ ਕਿ ਨਹੀਂ ਮੈਂ ਬੱਚੇ ਕਰਕੇ ਮੈਂ ਕੋਈ ਕੰਪਰਮਾਈਜ਼ ਨਹੀਂ ਕਰਨਾ ਮੈਂ ਨਹੀਂ ਮੰਨਾਂਗੀ ਉਸ ਤੋਂ ਬਾਅਦ ਤੁਸੀਂ ਹੁਣ ਇਹਨਾਂ ਨੇ ਸਕੂਲ ਕਿਹਾ ਸੀ ਅੱਜ ਉੱਥੇ ਕੀ ਹੋਇਆ ਹਾਂਜੀ ਮੈਂ ਆਪਣੀ ਡਿਊਟੀ ਸਮਝੀ ਕਿ ਇੱਕ ਵਾਰ ਮੈਂਨੇਜਮੈਂਟ ਨੂੰ ਮਿਲ ਲਿਆ ਜਾਵੇ ਅਸੀਂ ਮੈਨੇਜਮੈਂਟ ਨੂੰ ਮਿਲਣਗੇ ਤਾਂ ਪਹਿਲਾਂ ਤਾਂ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਮੈਨੇਜਮੈਂਟ ਤੱਕ ਨਾ ਪਹੁੰਚਣ ਸਾਨੂੰ ਵਾਰ-ਵਾਰ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਅੱਧਾ ਘੰਟਾ ਲੱਗ ਜੇ ਨਾ ਉਹਨਾਂ ਨੂੰ ਘੰਟਾ ਲੱਗ ਜੇ ਨਾ ਮੈਂ ਉਹਨਾਂ ਨੂੰ ਕਿਹਾ ਮੈਂ ਸ਼ਾਮ ਤੱਕ ਇੱਥੇ ਬਿਠੀ ਹਾਂ ਆਈ ਹੈਵ ਮੋਰ ਟਾਈਮ ਕਿ ਜਦੋਂ ਵੀ ਮੈਨੇਜਮੈਂਟ ਆਏਗੀ ਮੈਨੂੰ ਦੱਸ ਦੇਣਾ ਨਾ ਟਾਈਮ ਮੈਡਮ ਵੇਟ ਕਰਾਇਆ ਤੁਹਾਨੂੰ ਤੇ ਉਹਨਾਂ ਨੇ ਉੱਥੇ ਨੀਅਰ ਬੋਟ ਅਸੀਂ ਡੇਢ ਘੰਟਾ ਬਿਠੇ ਹਾਂ ਡੇਢ ਘੰਟੇ ਤੋਂ ਬਾਅਦ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਇੱਦਾਂ ਕਰੋ ਪ੍ਰਿੰਸੀਪਲ ਨੂੰ ਮਿਲ ਲਓ ਮੈਂ ਨਹੀਂ ਮੰਨਦੀ ਉਸ ਤੋਂ ਬਾਅਦ ਫਿਰ ਉਹ ਸਾਨੂੰ ਮਤਲਬ ਥੋੜਾ ਪਿਆਰ ਨਾਲ ਕਹਿੰਦੇ ਆ ਕਿ ਪਲੀਜ਼ ਪ੍ਰਿੰਸੀਪਲ ਨੂੰ ਮਿਲ ਲਓ ਤੁਸੀਂ ਤੇ ਚਲੋ ਮੈਂ ਕੁਝ ਹੱਦ ਤੱਕ ਮੰਨ ਜਾਂਦੀ ਆ ਕਿ ਚਲੋ ਪ੍ਰਿੰਸੀਪਲ ਕੀ ਕਹਿੰਦੇ ਆ ਮੈਂ ਜਾ ਕੇ ਗੱਲ ਕਰ ਲੈਂਦੀ ਆ ਪ੍ਰਿੰਸੀਪਲ ਸਰ ਕਹਿੰਦੇ ਤੁਸੀਂ ਫੀਸ ਨਹੀਂ ਪੇ ਕੀਤੀ ਮੈਂ ਉਹਨਾਂ ਨੂੰ ਇਹੀ ਕਿਹਾ ਮੰਨ ਲਓ ਵੈਸੇ ਤਾਂ ਤੁਹਾਡੀ ਗਲਤੀ ਸੀ ਤੁਸੀਂ ਵਾਰ-ਵਾਰ ਮੈਨੂੰ ਰੋਂਗ ਫੀਸ ਭੇਜ ਰਹੇ ਸੀਗੇ ਉਹ ਮੇਰਾ ਰਾਈਟ ਨਹੀਂ ਸੀਗਾ ਉਹ ਫੀਸ ਡਿਪੋਜ਼ਿਟ ਕਰਵਾਉਣਾ ਮੈਂ ਆਪਣੀ ਰਾਈਟ ਫੀਸ ਡਿਪੋਜ਼ਿਟ ਕਰਵਾਨੀ ਸੀਗੀ ਮੰਨ ਲਓ ਇੱਕ ਵਾਰੀ ਕਿ ਮੈਂ ਆਪਣੀ ਫੀਸ ਨਹੀਂ ਵੀ ਜਮਾ ਕਰਵਾਈ ਤਾਂ ਤੁਹਾਡੇ ਕੋਲ ਕੋਈ ਰਾਈਟ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਚੁੱਕ ਕੇ ਸੜਕ ਤੇ ਤੁਸੀਂ ਸੁੱਟ ਸਕਦੇ ਆ ਤੇ ਉਹਨਾਂ ਕੋਈ ਉਹਨਾਂ ਨੇ ਇੱਦੇ ਬਦਲੇ ਆਫਰ ਵੀ ਦਿੱਤੀ ਆ ਬੱਚੇ ਦੇ ਲਈ ਹਾਂਜੀ ਉਹਨਾਂ ਨੇ ਇਹ ਕਿਹਾ ਕਿ ਆਪਣੇ ਬੱਚੇ ਨੂੰ ਮেইন ਸਕੂਲ ਭੇਜ ਦਿਓ ਕਿ ਇਹਦੀ ਫੀਸ ਮਾਫ ਕਰ ਦਿੱਤੀ ਜਾਵੇਗੀ ਮੈਡਮ ਹੋਰ ਬੱਚਾ ਵੀ ਉੱਥੇ ਪੜਦਾ ਤੁਹਾਡਾ ਕੋਈ ਮੇਰੀ ਬੜੀ ਕੁੜੀਆ ਮেইন ਸਕੂਲ ਪੜਦੀ ਆ ਦੀ ਕੋਈ ਦੋਸਤ ਵੀ ਟਕਣਾ ਜਿਹੜੀ ਹੋਈ ਤਿਆਰੀ ਕਰ ਰਹੀ ਸੀ ਉਹ ਹਾਂਜੀ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਸਰ ਐਕਚੁਅਲੀ ਮੇਰਾ ਬੱਚਾ ਬਹੁਤ 마ਸੂਮ ਆ 4 ਸਾਲ ਦਾ ਆ ਮੈਨੂੰ ਉਹਦੇ ਲਈ ਇਨਸਾਫ ਚਾਹੀਦਾ ਆ ਮੈਂ ਕੋਈ ਵੀ ਕੰਪਰਮਾਈਜ਼ ਨਹੀਂ ਕਰਾਂਗੀ ਤੁਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਮਿਲੇ ਹੋ ਜਾਂ ਸ਼ਿਕਾਇਤ ਕੀਤੀ ਕੋਈ ਤੁਸੀਂ ਮੈਡਮ ਇਹਨਾਂ ਦੀ ਕੰਪਲੇਂਟਸ ਕੀਤੀ ਆ ਕਿਤੇ ਨਹੀਂ ਸਰ ਪਹਿਲਾਂ ਮੈਂ ਐਕਚੁਅਲੀ ਸਮਝਿਆ ਕਿ ਮੈਨੂੰ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ ਮੈਨੂੰ ਇੱਕ ਵਾਰੀ ਗੱਲ ਕੀਤੀ ਜੀ ਆ ਵੀ ਉਹਨਾਂ ਦੇ ਨਾਲ ਬਟ ਮੈਨੂੰ ਉੱਥੇ ਕੋਈ ਸੈਟੀਸਫੈਕਸ਼ਨ ਨਹੀਂ ਮਿਲੀ ਤਾਂ ਮੈਂ ਵਿਦਨ 2 ਐਂਡ 3 ਡੇਜ਼ ਦੇ ਵਿੱਚ ਉਹਨਾਂ ਦੀ ਕੰਪਲੇਂਟ ਡੀਸੀ ਮੈਡਮ ਨੂੰ ਤੇ ਬਾਕੀ ਸਾਰੇ ਕਰਾਂਗੀ ਮੈਂ ਆਪਣੇ ਬੱਚੇ ਦੇ ਇਨਸਾਫ ਲਈ ਚਾਚਾ ਜੀ ਹਾਇਰ ਅਥਾਰਟੀ ਤੁਸੀਂ ਹੁਣ ਇਹਨਾਂ ਦੀ ਕੋਈ ਕੰਪਲੇਂਟ ਕੀਤੀ ਆ ਹਾਂਜੀ ਸਰ ਇੱਕ ਕੰਪਲੇਂਟ ਮੈਂ ਜਿਸ ਦਿਨ ਇਹ ਵਾਰਦਾਤ ਵਰਤੀ ਆ ਵਾਪਰੀ ਆ ਉਸ ਦਿਨ ਮੈਂ ਆਪਣੇ ਐਸ ਡੀ ਐਮ ਆਫਿਸ ਉਹਨਾਂ ਦੀ ਕੰਪਲੇਂਟ ਕੀਤੀ ਆ ਬਟ ਉਸਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਅੱਜ ਮੈਂ ਡੀਸੀ ਸਾਹਿਬ ਨੂੰ ਜਾਂ ਹਾਈ ਅਥਾਰਟੀ ਨੂੰ ਮੈਂ ਕੰਪਲੇਂਟਸ ਕਰਨੀ ਸੀ ਬਟ ਉਸ ਤੋਂ ਪਹਿਲਾਂ ਮੈਂ ਇਹਨਾਂ ਦੀ ਮੈਨੇਜਮੈਂਟ ਨੂੰ ਮਿਲਣੇ ਦਾ ਫਰਜ਼ ਸਮਝਿਆ ਕਿ ਮੈਨੇਜਮੈਂਟ ਕੀ ਕਹਿੰਦੀ ਆ ਬਟ ਮੈਨੂੰ ਉੱਥੇ ਕੋਈ ਸੈਟੀਸਫੈਕਸ਼ਨ ਨਹੀਂ ਮਿਲੀ ਉਹਨਾਂ ਦੀ ਜੋ ਕਵਿਤਾ ਮੈਮਾ ਜੋ ਮਾਲਪੁਰ ਸਕੂਲ ਦੇ ਇੰਚਾਰਜ ਆ ਉਹਨਾਂ ਨੇ ਮੈਨੇਜਮੈਂਟ ਮੋਰੇ ਪੂਰੇ ਮਾਮਲੇ ਨੂੰ ਉਲਟਾ ਹੀ ਉਹਨਾਂ ਨੇ ਪੇਸ਼ ਕੀਤਾ ਕਿ ਅਸੀਂ ਬੱਚਾ ਸਿਰਫ ਮਾਂ ਨੂੰ ਹੈਂਡ ਓਵਰ ਕਰ ਰਹੇ ਸੀ ਕੰਪਲੇਂਟ ਕੀਤੀ ਹਾਂ ਹਾਂਜੀ ਸਰ ਜਿਸ ਦਿਨ ਇਹ ਸਾਰੀ ਘਟਨਾ ਵਾਪਰੀ ਆ ਉਸ ਦਿਨ ਮੈਂ ਐਸ ਡੀ ਐਮ ਸਾਹਿਬ ਨੂੰ ਲਿਖ ਕੇ ਦਿੱਤਾ ਸੀ ਆਪਣੀ ਪੂਰੀ ਕੰਪਲੇਂਟ ਉਹਨਾਂ ਨੇ ਆਪਣੇ ਐਸ ਐਚਓ ਸਾਹਿਬ ਮਾਲਪੁਰ ਨੂੰ ਮਾਰਕ ਕਰ ਦਿੱਤੀ ਹੋਈ ਆ ਤੇ ਉੱਥੇ ਤੁਹਾਨੂੰ ਕੁਝ ਇਨਸਾਫ ਮਿਲਿਆ ਮਾਲਪੁਰ थाने ਨਹੀਂ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੁਣ ਤੁਸੀਂ ਇੱਕ ਐ ਅਥਾਰਟिटीज ਨੂੰ ਕੋਈ ਕੰਪਲੇਂਟ ਕਰ ਰਹੇ ਹੋ ਹਾਂਜੀ ਵੀ ਦਿਨ 1 ਐਂਡ 2 ਡੇਸ ਮੈਂ ਡੀ ਸੀ ਮੈਡਮ ਨੂੰ ਐਂਡ ਹਾਇਰ ਅਥੋਰਟੀ ਨੂੰ ਮੈਂ ਕੰਪਲੇਂਟ ਕਰ ਰਹੀ ਹਾਂ